ਚੰਨੀ ਦਾ ਕਹਾਣਾ ਕਹਿੰਦਾ ਹੋਈ ਆ ਬਦਲਾਈ ਆ, ਉਪਲਬਧੀ ਇਹਦੀ ਹੋਈ ਆ, ਨਵਾਂ ਵਿਆਹ ਹੋ ਗਿਆ, ਜਵਾਕ ਹੋ ਗਏ ਨਵੇਂ, ਇਹਦੀ ਉਪਲਬਧੀ ਹੋਈ ਹੈ, ਇਹ ਤਰੱਕੀ ਕਰੀ ਹੈ ਇਹਨੇ। ਪੰਜਾਬ ਨੇ ਥੋੜ੍ਹਾ ਤਰੱਕੀ ਕਰੀ ਹੈ, ਇਹਨੇ ਇਹਨੇ ਤਰੱਕੀ ਕਰੀ ਹੈ।
ਨਹੀਂ, ਬਦਲਾਅ ਤਾਂ ਆਇਆ ਸਾਰਿਆਂ ਦੇ, ਜਿਹੜੇ ਕੁਆਰੇ ਸੀ ਉਹ ਵਿਆਹੇ ਗਏ, ਜਿਹੜੇ ਇਹਨਾਂ ਦੇ ਐਮ ਐਲ ਏ ਕੁਆਰੇ ਸੀ ਉਹ ਵਿਆਹੇ ਗਏ। ਦੂਏ ਨੰਬਰ ਤੇ ਇਹ ਕਹਿੰਦਾ ਹੁੰਦਾ ਸੀ ਕਿ ਸੁਖਬੀਰ ਬਾਦਲ ਪਿੰਡ ਦੀ ਸੱਥ ਵਿੱਚ ਆ ਕੇ ਦਿਖਾਵੇ, ਫਿਰ ਹੁਣ ਇਹ ਆਉਣ ਜੋਗੇ ਹੈਗੇ?
ਨਾ ਨਾ ਜੀ, ਤੁਸੀਂ ਇਹਨਾਂ ਦਾ ਹਾਲ ਦੇਖਿਓ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ। ਇਹ ਹਾਲ ਤੁਸੀਂ ਇਹ ਮੇਰੀ ਅੱਜ ਗੱਲ ਲਿਖ ਕੇ ਲੈ ਲਓ, ਦੋ ਹਜ਼ਾਰ ਸਤਾਈ ਵੀ ਆ ਗਿਆ। ਤੁਸੀਂ ਇਹਨਾਂ ਦੇ ਜਿਹੜੇ ਮੰਤਰੀ ਐਮ ਐਲ ਏ ਨੇ, ਲੋਕ ਤਾਂ ਤੁਸੀਂ ਅੰਨੇ ਅੱਕੇ ਬੈਠੇ ਨੇ, ਉਹ ਦਿਖਾਉਣਗੇ। ਇਹ ਇੱਥੇ ਨਾ ਪੰਜਾਬ ਆ, ਇਹ ਮਿੰਟ 'ਚ ਅਕਲ ਸਿਖਾਉਂਦਾ ਲੋਕਾਂ ਨੂੰ। ਆ ਆ ਗਿਆ ਸਤਾਈ, ਚਾਰ ਮਹੀਨੇ ਪਹਿਲਾਂ ਚੋਣ ਜਾਬਤਾ ਲਾਏ ਨਾ, ਪੰਜ ਮਹੀਨੇ, ਸਾਲ ਡੇਢ ਸਾਲ ਰਹਿ ਗਿਆ। ਲੋਕ ਤਾਂ ਹੁਣ ਇਹਨਾਂ ਨਾਲ ਕੀ ਕਰਨ ਲੱਗੇ, ਆਪਾਂ ਕਿੰਨੀਆਂ ਵੀਡੀਓ ਦੇਖਦੇ ਇਹਨਾਂ ਦੇ।
ਪਿੰਡਾਂ 'ਚ ਵੜਨ ਤੋਂ ਨਾ ਹੋ ਗਈ।
ਤੁਸੀਂ ਦੇਖੀ ਚਲੋ ਜੀ, ਆ ਤੁਸੀਂ ਮੇਰੀ ਅੱਜ ਕੱਲ੍ਹ ਨੋਟ ਕਰ ਲਓ, ਦੋ ਹਜ਼ਾਰ ਸਤਾਈ 'ਚ ਤੁਸੀਂ ਇਹਨਾਂ ਦਾ ਹਾਲ ਦੇਖਿਓ ਕੀ ਹੋਣਾ।
ਜਿਹੜੇ ਕਿਸਾਨ ਸੀ, ਕਿਸਾਨੀ ਧਰਨਾ ਇਹਨਾਂ ਨੇ ਮਿਲ ਕੇ ਚੱਕਿਆ, ਜਿਵੇਂ ਕਿ ਸਮਝ ਆ ਰਹੀ ਆ, ਕਿਉਂਕਿ ਇਹ ਇਕੱਠੇ ਬੈਠੇ ਨੇ, ਮੀਟਿੰਗਾਂ ਹੋਈਆਂ ਨੇ, ਸੰਗਰੂਰ ਸਾਰੀ ਪੁਲਿਸ ਬੁਲਾਈ ਹੈ, ਜਿਹੜੀ ਛੁੱਟੀ ਤੇ ਤੀ ਉਹ ਵੀ ਬੁਲਾ ਲਈ। ਅਤੇ ਕਿਸਾਨਾਂ ਦੀਆਂ ਜਿਹੜੀਆਂ ਇੱਕ ਠੋਸ ਸਬੂਤ ਦੇ ਤੌਰ 'ਤੇ ਹੈ ਕਿ ਜਿਹੜੀ ਸਰਕਾਰ ਆ ਉਹ ਕੇਂਦਰ ਸਰਕਾਰ ਨਾਲ ਮਿਲ ਕੇ ਪੁਲਿਸ ਨੂੰ ਪਾਵਰ ਦੇ ਕੇ ਧਰਨਾ ਚੁਕਾਇਆ। ਅਤੇ ਤੁਸੀਂ ਕੀ ਕਹੋਗੇ ਇਹਦੇ ਮਾਮਲੇ 'ਚ?
ਦੀਪ ਸਿੱਧੂ ਵੀਰ ਨੇ ਨਾ ਅੱਜ ਤੋਂ ਜਦ ਇਹਦੀ ਸਰਕਾਰ ਬਣੀ ਸੀ, ਉਹਨੇ ਇੱਕ ਗੱਲ ਕਹੀ ਸੀ ਵੀ ਇਹ ਬੰਦਾ ਪੁਰਾਣੇ ਸੀ ਐਮਾਂ ਨਾਲੋਂ ਵੱਧ ਵੀ ਤੁਹਾਡਾ ਦੁਸ਼ਮਣ ਬਣੂਗਾ, ਵੱਧੇ ਬੈਰੀ ਹੋਊਗਾ। ਵੀ ਉਹੀ ਗੱਲ ਸੱਚੀ ਹੋ ਗਈ ਬਾਈ ਦੀ, ਵੀ ਇਹ ਉਹਨਾਂ ਨਾਲੋਂ ਵੀ ਭੈੜਾ ਹੋਊਗਾ। ਮੇਰੀ ਗੱਲ ਸੁਣੋ ਜੀ, ਪੀ ਐਮ ਸਾਹਿਬ ਸਾਡੇ ਆਏ ਸੀ, ਚੰਨੀ ਨੇ ਠੋਕ ਕੇ ਕਿਹਾ ਸੀ ਵੀ ਦੱਸੋ ਤੇਰੇ ਅਸੀਂ ਕੀ ਗੋਲੀ ਮਾਰਤੀ ਵੀ ਰੋੜਾ ਮਾਰਤਾ ਤੂੰ ਸਾਨੂੰ ਕਿਹਾ। ਉਹ ਬੰਦੇ ਨੇ ਠੋਕ ਕੇ ਕਿਹਾ ਸੀ, ਉਹ ਦਮ ਰੱਖਦਾ ਬੰਦਾ ਬੋਲਣ ਦਾ। ਉਹਨੇ ਬੰਦੇ ਨੇ ਪੀ ਐਮ ਨੂੰ ਸਿੱਧਾ ਚੈਲੰਜ ਕਰਿਆ ਸੀ। ਇਹ ਸਾਡੇ ਪੰਜਾਬੀ ਜਾ ਕੇ ਸਾਡੇ ਪੰਜਾਬੀਆਂ ਨੂੰ ਚੱਕਦੇ ਨੇ ਹੈ, ਫੇਰ ਕਹਿੰਦੇ ਨੇ ਅਸੀਂ ਡਾਂਗਾ ਨਹੀਂ ਮਾਰੀਆਂ ਜੀ, ਸਾਡਾ ਤਾਂ ਸਮਝੌਤਾ ਹੋਇਆ ਜੀ, ਸਾਡੀ ਗੱਲ ਹੋਈ ਆ ਜੀ। ਇਹ ਗੱਲਾਂ ਨੇ ਬਸ ਇਹਨਾਂ ਦੇ ਪੱਲੇ, ਹੋਰ ਕੁਝ ਨਹੀਂ ਹੈਗਾ ਜੀ।
ਨਹੀਂ, ਜਿਹੜਾ ਇੱਕ ਇਹਨਾਂ ਦੇ ਮੰਤਰੀ ਦੀ ਜਿਹੜਾ ਵਿਧਾਇਕ ਹੈ ਉਹਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਹੁਣ ਸਾਡੀ ਸਰਕਾਰ ਟਰਾਲੀਆਂ ਦਾ ਇਨਕੁਆਇਰੀ ਕਰੂਗੀ, ਇਹ ਆਹ ਕਰੂਗੀ। ਹੋਰ ਸਰਕਾਰ ਕਰਦੀ ਕੀ ਹੁੰਦੀ ਹੈ ਜੀ? ਤਿੰਨ ਲੱਖ ਦੀ ਜਿਹਦੀ ਪੰਜ ਲੱਖ ਦੀ ਟਰਾਲੀ ਰੁਲ ਗਈ, ਉਹਨੇ ਹੋਰ ਕੀ ਲੈਣਾ? ਜੱਟ ਮਸਾਂ ਟਰਾਲੀ ਬਣਾਉਂਦਾ।
ਉਹ ਦੇਖੋ ਜੀ, ਇਹ ਉਮਰ ਭਰ ਦੀਆਂ ਰੋਟੀਆਂ ਹੁੰਦੀਆਂ ਨੇ। ਆਪਾਂ ਨੂੰ ਪਤਾ ਵੀ ਜ਼ਿਮੀਂਦਾਰ ਟਾਇਰ ਕਿਵੇਂ ਲਾਉਂਦਾ, ਟਰੈਕਟਰ ਟਰਾਲੀਆਂ। ਸਾਰੇ ਜ਼ਿਮੀਂਦਾਰ ਜੱਟ ਗਾਣੇ ਵਾਲੇ ਨਹੀਂ ਹੁੰਦੇ ਹੈਗੇ। ਜਿਹੜੇ ਜੱਟ ਗਾਣਿਆਂ 'ਚ ਚੱਕੀ ਫਿਰਦੇ ਨੇ ਨਾ, ਤੁਸੀਂ ਪਿੰਡ 'ਚ, ਤੁਸੀਂ ਤਾਂ ਪੱਤਰਕਾਰ ਹੋ, ਤੁਸੀਂ ਫਿਰਦੇ ਰਹਿੰਦੇ ਹੋ, ਇਹ ਸੌ ਦੇ ਵਿੱਚੋਂ ਸਿਰਫ ਦਸ ਪਰਸੈਂਟ ਹੁੰਦੇ ਨੇ, ਨੱਬੇ ਪਰਸੈਂਟ ਜ਼ਿਮੀਂਦਾਰ ਭਾਈ ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲਦਾ ਉਹਨਾਂ ਦਾ।
ਹੂੰ ਹੂੰ ਬਹੁਤ ਔਖਾ ਕੰਮ।
ਉਹ ਟਰੈਕਟਰ ਹੀ ਸਾਰਾ ਕੁਝ ਉਹਨਾਂ ਦਾ ਹੀ। ਹੁਣ ਇੱਕ ਫੌਜ ਹੈ, ਫੌਜੀ ਫੌਜ 'ਚ ਜਾਂਦਾ, ਜੇ ਉਹਦੇ ਕੋਲ ਹਥਿਆਰ ਹੀ ਨਹੀਂ ਹੋਊਗੀ, ਰਿਵਾਲਵਰ ਹੀ ਨਹੀਂ ਹੋਊਗਾ, ਉਹ ਕੀ ਕਰੂਗਾ? ਇਹ ਜਿਹੜਾ ਟਰੈਕਟਰ ਹੈ, ਟਰਾਲੀ ਹੈ ਨੇ, ਇਹ ਹਥਿਆਰ ਨੇ ਇਹਨਾਂ ਦੇ। ਤੁਸੀਂ ਐ ਨਾ ਸਮਝੋ ਉਹ ਤੁਸੀਂ ਕਰੋੜਾਂਪਤੀ ਹੋ, ਤੁਸੀਂ ਅਰਬਾਂਪਤੀ ਹੋ, ਤੁਹਾਡੇ ਲਈ ਤਾਂ ਟਰਾਲੀ ਕੁਛ ਨਹੀਂ ਹੈਗੀ। ਜਿਹਨੇ ਕਮਾਈ ਹੈ, ਜਿਹਦੇ ਪੁੱਤ ਨੇ ਸਾਰੀ ਉਮਰ ਕੱਢੀ ਹੈ ਜਾਂ ਜਿਹਦੇ ਬਾਪ ਨੇ ਉਮਰ ਕੱਢੀ ਆ, ਉਹਨੂੰ ਪੁੱਛੋ ਟਰਾਲੀ ਕੀ ਹੁੰਦੀ ਆ, ਟਰੈਕਟਰ ਕੀ ਹੁੰਦਾ। ਤੁਹਾਡੇ ਪਾਸ ਤਾਂ ਕੀ ਹੈ, ਟਰਾਲੀ ਆ, ਟਰੈਕਟਰ ਆ, ਤੁਹਾਡੇ ਪਾਸ ਤਾਂ ਕਬਾੜ ਆ, ਉਹ ਤੁਹਾਨੂੰ ਕੀ ਪਤਾ ਲੱਗਣਾ? ਜਿਹਨੇ ਬੀਤੀ ਆ, ਜਿਹਦਾ ਪੈਸਾ ਬਰਬਾਦ ਹੋਇਆ, ਜਿਹਦਾ ਘਰ ਆ, ਉਹਨੂੰ ਪੁੱਛੋ ਜਾ ਕੇ ਤੁਸੀਂ।
ਅਤੇ ਅੱਗੇ ਜਿਹੜਾ ਆਉਣ ਵਾਲਾ ਮਾਹੌਲ ਹੈ ਉਹਦੇ ਵਿੱਚ ਤੁਸੀਂ ਕੀ ਕਹੋਗੇ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰੇ ਸਰਕਾਰ ਬਣਾਊਗੀ?
ਭੁੱਲ ਜਾਓ ਜੀ, ਭੁੱਲ ਜਾਓ, ਇਹ ਤਾਂ ਸੁਪਨਾ ਵੀ ਨਾ ਆਵੇ। ਸਟੇਟ ਜਿੰਨੇ ਪੰਜਾਬ ਇੰਡੀਆ ਦੇ ਵਿੱਚ ਸਟੇਟ ਨੇ, ਸਿਰਫ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਰਹਿ ਗਈ। ਦਿੱਲੀ 'ਚ ਤੀ, ਉੱਥੋਂ ਵੀ ਗਏ ਇਹ।
ਹੂੰ
ਪੰਜਾਬ 'ਚ ਵੀ ਤੁਸੀਂ ਇਹਨਾਂ ਦਾ ਦੇਖਿਓ ਕੀ ਹਾਲ ਹੋਣਾ। ਯਾਰ ਲੋਕਾਂ ਨੇ ਕਿਤੋਂ ਹੋਰ ਆ, ਦਿੱਲੀ ਕੋਈ ਹੋਰ ਆ, ਕੋਈ ਉਹਨਾਂ ਨੂੰ ਪਤਾ ਲੱਗ ਗਿਆ ਨਾ, ਇਹਦਾ ਦਿੱਲੀ ਦਾ ਧੂੰਆਂ ਕੱਢਤਾ ਇਹਨੇ ਤਾਂ। ਆ ਹੁਣ ਪੰਜਾਬ 'ਚ ਰਹਿ ਗਈ, ਇਹਦਾ ਪੰਜਾਬ 'ਚੋਂ ਵੀ ਹੋ ਗਿਆ ਤਾਂ ਖਤਮ ਆ ਜੀ ਇਹਦਾ।
ਹੂੰ
ਤੁਸੀਂ ਦੇਖੋ ਇਹਨਾਂ ਦਾ ਬਣਦਾ ਕੀ ਆਉਣ ਵਾਲੇ ਸਮੇਂ 'ਚ।
ਕਿ ਕੇਜਰੀਵਾਲ ਉਹ ਨਹੀਂ ਉਰੇ ਆ ਗਏ ਹੁਣ ਪੰਜਾਬ ਦੇ ਵਿੱਚ, ਸਿਸੋਦੀਏ ਉਹ ਨਹੀਂ ਸਾਰੇ ਜਿਹੜੇ ਉੱਥੇ ਜਹਾਜ਼ ਹਾਰੇ ਨੇ ਸਾਰੇ ਉਰੇ ਲੈਂਡ ਹੋ ਗਏ। ਕੀ ਕਹੋਗੇ? ਪੰਜਾਬ ਸਿਰ ਰੋਜ਼ ਕਰਜ਼ਾ ਚੜ੍ਹ ਰਿਹਾ, ਰੋਜ਼ ਐਸ਼ਾਂ ਲੁੱਟ ਰਹੇ ਨੇ ਉਹ।
ਗੁੜ ਤੇ ਮੱਖੀਆਂ ਬਹਿੰਦੀਆਂ ਨੇ ਜੀ, ਜਿੱਥੋਂ ਪਤਾ ਨਾ ਖਾਣ ਨੂੰ ਪੈਂਦਾ ਏ।
ਹੂੰ
ਇੱਕ ਤਾਂ ਬੰਦਾ ਹੁੰਦਾ ਵੀ ਜਿਹੜਾ ਐ ਐ ਖਾ ਲੈ, ਇਹ ਤਾਂ ਕਰਾ ਕੜਾਹ ਮਾਰਦੇ ਨੇ ਕੜਾਹ ਐ। ਇੱਕ ਤਾਂ ਬੰਦਾ ਹੁੰਦਾ ਜਿਵੇਂ ਪੁਰਾਣੇ ਕਹਿੰਦੇ ਸੀ ਵੀ ਮੰਤਰੀ ਐਮ ਐਲ ਏ ਪੁਰਾਣੇ ਨੇ, ਚੱਲ ਵਿੱਚ ਹੁੰਦੇ ਸੀ ਜ਼ਿਮੀਦਾਰ ਕੋਈ ਵਧੀਆ ਰੱਜੇ ਭੱਜੇ ਘਰਾਂ ਦੇ ਮੰਤਰੀ ਐਮ ਐਲ ਏ ਹੁੰਦੇ ਸੀ, ਉਹ ਫਿਰ ਵੀ ਗੌਰ ਰੱਖਦੇ ਸੀ, ਉਹ ਖਾਂਦੇ ਸੀ ਐ ਮੁੱਠੀ ਖਾ ਲਈ।
ਹੂੰ
ਤਾਂ ਕੜਾਹ ਮਾਰਦੇ ਨੇ ਐਵੇਂ ਵੀ ਆਉਣ ਦੇ ਜਿਹੜਾ ਕੁਛ ਆਉਂਦਾ ਤਾਂ ਕੁਛ ਛੱਡਦੇ ਨਹੀਂ, ਬਖਸ਼ਦੇ ਨਹੀਂ ਹੈਗੇ। ਕੋਈ ਇੱਕ ਬੰਦਾ ਵੀ ਇਹਨਾਂ ਦਾ ਠੋਕ ਕੇ ਕਹਿ ਦੇਵੇ, ਕਦੇ ਕਿਸੇ ਦੀ ਵੀਡੀਓ ਵਾਇਰਲ ਹੋ ਜਾਂਦੀ ਆ, ਕਦੇ ਕਿਸੇ ਦੀ ਆਡੀਓ ਵਾਇਰਲ ਹੋ ਜਾਂਦੀ ਆ। ਇਹਨਾਂ ਦਾ ਤਾਂ ਆਹ ਕੁਛ ਚੱਲ ਰਿਹਾ ਇਹਨਾਂ ਦਾ। ਇਹ ਕਿੱਥੋਂ ਸਰਕਾਰ? ਮੈਂ ਤਾਂ ਹੈਰਾਨ ਆ ਜੀ, ਜਿਹੜੇ ਬੰਦਿਆਂ ਤੁਹਾਡਾ ਗਾਣਾ ਵੀ ਪੰਚ ਵੀ ਨਹੀਂ ਜਿੱਤਿਆ ਸੀ, ਜਿਹੜੇ ਬੰਦੇ ਦਾ ਆਪਦਾ ਘਰ ਨਹੀਂ ਚੱਲਦਾ ਉਹ ਪੰਜਾਬ ਚਲਾਊਗਾ? ਪਹਿਲਾਂ ਮੈਨੂੰ ਇਹ ਗੱਲ ਦੱਸੋ। ਬੰਦੇ ਦੀ ਤਰੱਕੀ ਜਾਂ ਕੋਈ ਗੱਲਬਾਤ ਹੁੰਦੀ ਹੈ ਨਾ, ਕੋਈ ਮਤਲਬ ਕਿਸੇ ਬਾਰੇ ਵੀ ਪੁੱਛਣਾ, ਉਹਦੇ ਘਰੇ ਜਾ ਕੇ ਕਹਿੰਦੇ ਉਹਦੀ ਵਾਈਫ ਨੂੰ ਪੁੱਛ ਲਓ ਜਾਂ ਉਹਦੇ ਤੁਸੀਂ ਵੀ ਕਿਵੇਂ ਉਹ ਬੈਠਦਾ ਉੱਠਦਾ ਖਾਂਦਾ ਪੀਂਦਾ, ਤੁਹਾਨੂੰ ਉਹ ਤੋਂ ਪਤਾ ਲੱਗ ਜੂ। ਇਹਨਾਂ ਤੋਂ ਘਰ ਆਪਦੇ ਸਾਂਭੇ ਨਹੀਂ ਜਾਂਦੇ ਹੈਗੇ, ਇਹ ਪੰਜਾਬ ਚਲਾਉਣਗੇ ਇਹ?
ਨਹੀਂ, ਜਿਹੜਾ ਆਉਣ ਵਾਲੀ ਸਰਕਾਰ ਆ, ਜਿਵੇਂ ਹੁਣ ਸੱਥ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿ ਤੁਸੀਂ ਪਿੰਡਾਂ ਦੇ ਵਿੱਚ ਵੜ ਕੇ ਦਿਖਾਇਓ, ਇਹ ਗੱਲ ਭਗਵੰਤ ਮਾਨ ਟੀਚਰ ਨਾਲ ਕਹਿੰਦਾ ਹੁੰਦਾ ਸੀ ਵੀ ਜਿਹੜੇ ਦੂਏ ਭਗਵੰਤ ਮਾਨ ਕਹਿੰਦਾ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਤੂੰ ਪਿੰਡ 'ਚ ਵੜ ਕੇ ਦਿਖਾਈ, ਉਹੀ ਹਾਲ ਇਹਨਾਂ ਦਾ ਹੁਣ ਹੋਇਆ ਪਿਆ।
ਦੇਖੋ ਜੀ, ਬਾਦਲ, ਅਕਾਲੀ, ਕਾਂਗਰਸ ਜਿਹੜੇ ਮਰਜ਼ੀ ਸੀ, ਉਹ ਪਿੰਡਾਂ 'ਚ ਵੜ ਵੀ ਰਹੇ ਨੇ, ਲੋਕ ਤੁਰ ਵੀ ਰਹੇ ਨੇ ਉਹਨਾਂ ਦੇ।
ਹੂੰ
ਇਹਨਾਂ ਨੂੰ ਤਾਂ ਪਿੰਡ 'ਚ ਵੀ ਨਹੀਂ ਵੜਨ ਦੇਣਾ ਜੀ। ਆ ਕੱਲ੍ਹ ਪਰਸੋਂ ਨਾ ਇੱਕ ਪਾਸੇ ਕੋਈ ਰੈਲੀ ਦੀ ਪਤਾ ਨਹੀਂ ਕੋਈ ਇਕੱਠ ਦੀ, ਸਾਡੀ ਬੱਸ ਭੇਜੀ ਹੋਈ ਸੀ ਉੱਥੇ, ਭਾਈ ਉਹ ਬੀਬੀਆਂ ਆ ਕੇ ਬਹਿ ਗਈਆਂ ਤੇ ਡਰਾਈਵਰ ਨੂੰ ਅਸੀਂ ਪੁੱਛਿਆ ਵੀ ਗੱਡੀ ਭਰ ਗਈ? ਕਹਿੰਦਾ ਭਰ ਗਈ। ਭਾਈ ਅੱਧੇ ਘੰਟੇ ਬਾਅਦ ਸਾਨੂੰ ਡਰਾਈਵਰ ਦਾ ਫੋਨ ਆਇਆ, ਕਹਿੰਦਾ ਵੀ ਤੁਸੀਂ ਕਾਰ ਭੇਜ ਦਿਓ ਜਾਂ ਕੋਈ ਹੋਰ ਭੇਜ ਦਿਓ, ਵੀ ਬੰਦੇ ਨਹੀਂ ਮਿਲੇ ਹੈਗੇ।
ਹੂੰ
ਅਸੀਂ ਕਿਹਾ ਵੀ ਤੂੰ ਤਾਂ ਹੁਣ ਤਾਂ ਕਹਿੰਦੇ ਵੀ ਭਰੀ ਹੋਈ ਬੱਸ ਆ ਵੀ ਜਾ ਰਹੀ ਹੈ, ਵੀ ਹੁਣ ਤੂੰ ਕਹਿੰਦਾ ਖਾਲੀ ਵੀ ਹੋ ਗਈ। ਕਹਿੰਦਾ ਮੈਂ ਬਜ਼ੁਰਗ ਨੂੰ ਪੁੱਛਿਆ, ਕਹਿੰਦਾ ਜਦ ਉਹਨੂੰ ਦੱਸਿਆ ਵੀ ਇਹ ਗੱਡੀ ਉਹਨਾਂ ਦੀ ਪਾਰਟੀ ਚੱਲੀ ਆ, ਕਹਿੰਦਾ ਸਾਰੀਆਂ ਬੀਬੀਆਂ ਬੋਰੀਆਂ ਬਿਸਤਰਾ ਚੱਕਿਆ ਬਾਹਰ ਨਿਕਲ ਕੇ ਭੱਜ ਗਈਆਂ।
ਹੂੰ
ਕਹਿੰਦੀ ਸਾਨੂੰ ਤਾਂ ਖਾ ਗਿਆ ਇਹ, ਕਹਿੰਦੀ ਅਸੀਂ ਇਹਦੀ ਰੈਲੀ 'ਚ ਜਾਵਾਂਗੇ ਕੋਈ? ਲੋਕ ਤਾਂ ਤੁਰ ਨਹੀਂ ਰਹੇ ਇਹਨਾਂ ਨਾਲ ਜੀ, ਇਹ ਜੋ ਮਰਜ਼ੀ ਕਹੀ ਜਾਣਾ। ਹੁਣ ਦੇਖੋ ਆਪਣੇ ਆਪ ਨੂੰ ਥੋੜ੍ਹਾ ਜਿਹਾ ਮਾੜਾ ਕਹਿਣਗੇ, ਕੋਈ ਆਪਣੇ ਆਪ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ ਜੀ। ਤੁਸੀਂ ਰਿਜ਼ਲਟ ਹੀ ਦੇਖੂਗਾ, ਤੁਹਾਨੂੰ ਸਤਾਈ 'ਚ ਪਤਾ ਲੱਗ ਜੂ ਵੀ ਕੀ ਹੋਣਾ ਇਹਨਾਂ ਨਾਲ।
ਹੁਣ ਇਹ ਦੱਸੋ ਕਿ ਜਿਹੜਾ ਟਰਾਂਸਪੋਰਟ ਮਹਿਕਮਾ ਹੈ ਉਹ ਲਾਹੇਵੰਦ ਹੈਗਾ ਹੁਣ? ਜਿਵੇਂ ਤੁਸੀਂ ਮਿੰਨੀ ਬੱਸਾਂ ਦੇ ਮਾਲਕ ਹੋ, ਇਸ ਟਾਈਮ ਕਿੰਨਾ ਕੁ ਲਾਹੇਵੰਦ ਹੈ?
ਕੋਈ ਲਾਹੇਵੰਦ ਨਹੀਂ ਹੈਗਾ ਜੀ, ਇਹਦਾ ਪੁਰਾਣੇ ਕੰਮ ਨੇ, ਹੁਣ ਸਾਨੂੰ ਪੱਚੀ ਤੀਹ ਸਾਲ ਹੋ ਗਏ ਸੀ ਜੜੀ ਬੈਠੇ ਹਾਂ, ਹੋਰ ਕੁਛ ਕਰ ਨਹੀਂ ਸਕਦੇ ਹੈਗੇ। ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਆਟੋਮੋਬਾਈਲ ਦਾ ਡਿਪਲੋਮਾ ਕੀਤਾ ਹੋਇਆ ਹੈ, ਐਮ ਏ ਮਾਸਟਰ ਮੇਰੀ ਜੋਗ੍ਰਾਫੀ ਦੀ ਕੀਤੀ ਹੋਈ, ਐਮ ਐਸ ਸੀ ਦੀ। ਮੈਂ ਖੁਦ ਮਾਲਕ ਹਾਂ ਜੀ, ਮੈਂ ਖੁਦ ਬਹੁਤ ਜਗ੍ਹਾ ਟਰਾਈ ਮਾਰਿਆ। ਦੇਖੋ ਮੈਂ ਨਹੀਂ ਕਹਿੰਦਾ ਹੈਗਾ ਵੀ ਮੈਨੂੰ ਨੌਕਰੀ ਮਿਲੀ, ਉਹ ਤਾਂ ਆਪਾਂ ਨੂੰ ਪਤਾ ਹਰ ਬੰਦੇ ਨੂੰ ਮਿਲ ਵੀ ਨਹੀਂ ਸਕਦੀ ਹੈਗੀ, ਪਰ ਵੀ ਨਹੀਂ ਹੈ ਨਹੀਂ ਇਹ ਲਾਹੇਵੰਦ।
ਇਹ ਸੀ ਨੌਜਵਾਨ ਗੌਰਵ, ਅਤੇ ਇਹ ਬੱਸਾਂ ਦਾ ਵੀ ਮਾਲਕ ਆ, ਅਤੇ ਜਿਹੜਾ ਨੌਜਵਾਨੀ ਦੇ ਵਿੱਚ ਇਹ ਮਤਲਬ ਹਰ ਇੱਕ ਕੰਮ ਨੂੰ ਪੂਰੇ ਜੋਸ਼ ਨਾਲ ਕਰਦਾ, ਅਤੇ ਸਰਕਾਰ ਤੋਂ ਇਸ ਨੂੰ ਬੜੀ ਉਮੀਦ ਸੀ, ਪਰ ਉਹ ਹੁਣ ਇੱਕ ਤਰ੍ਹਾਂ ਨਾਲ ਬੇਉਮੀਦਾ ਹੋਇਆ ਪਿਆ ਤੇ ਤੁਹਾਨੂੰ ਦਿਖਾਇਆ ਹੀ ਹੈ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।